ਕੀ ਬਣਾ ਰਹੇ ਹੋ ਜੱਪੂ? ਜੱਪੂ, ਕੀ ਬਣਾ ਰਹੇ ਹੋ? ਵਾਰੀ ਵਾਰੀ ਕਰਕੇ ਰੋਟੀ ਲੈ ਕੇ ਆਇਓ ਜਾ ਕੇ। ਲਓ, ਰੋਟੀ ਬਣ ਰਹੀ ਹੈ। ਉਹ ਵੱਡੀ ਕਰ ਹੀ ਦਿੱਤੀ ਹੈ। ਓਏ ਹੋਏ, ਓਏ ਹੋਏ, ਓਏ ਹੋਏ, ਓਏ ਹੋਏ। ਤੇ ਚਕਲਾ ਕਿੱਥੇ ਆ? ਕਰਤੀ, ਬਣਾ ਤੀ, ਗੋਲ ਗੋਲ ਕਰਤੀ ਇਹਨੇ। ਚਾਹ ਪੀਣੀ, ਚਾਹ, ਚਾਹ ਪੀਣੀ ਜੀ। ਰੋਟੀ ਬਣ ਗਈ। ਚਲੋ ਬਸ, ਬਸ, ਬਸ। ਹੁਣ ਤਵੇ ਤੇ ਵੀ ਪਾ ਆ ਜਾ। ਤਵੇ ਤੇ। ਹਾਂ, ਤਵੇ ਤੇ ਨਹੀਂ ਪਾ ਕੇ ਆਣੀ? ਵੇਲਣਾ ਕਿੱਥੇ ਜਾ ਰਿਹਾ ਤੇ ਰੋਟੀ ਕਿੱਥੇ ਜਾ ਰਹੀ ਹੈ? ਬਸ ਬਣ ਗਈ, ਹੁਣ ਤਵੇ ਤੇ ਪਾਓ, ਗਰਮ ਹੋ ਗਿਆ ਨਾ। ਪਾਪਾ ਨੂੰ ਖਵਾ ਦੋ। ਪਾਪਾ ਨੂੰ ਖਵਾ ਦੇ ਜੱਪੂ। ਲੈ, ਪਾਪਾ ਨਹੀਂ ਕਰਦੇ ਕੁਰਦੇ, ਪਾਪਾ ਗੁੱਸੇ ਆ ਪੁੱਤ। ਪਾਪਾ ਨੂੰ ਖਵਾ ਦੇ। ਆਊਗੀ। ਪਾਪਾ ਨੂੰ ਖਵਾਣ ਆ ਰਹੀ ਹੈ। ਕੱਚਾ ਆਇਆ ਪੁੱਤ ਤੇ। ਕੱਕਾ, ਕੱਚੇ ਨੂੰ ਕੱਕਾ। ਬਸ, ਬਸ, ਬਸ।
ਗਾਣੇ ਸ਼ਾਣੇ ਚੱਲੀ ਜਾਂਦੇ ਇੱਧਰ ਜੱਪੂ ਦੇ।
ਈ ਵਾਈ ਆਈ ਆਈ ਆ। ਸ਼ੂਜ਼ ਪਾ ਲਓ, ਅੱਛਾ ਸੈਂਡਲ ਪਾ ਲਓ, ਫਿਰ ਜਾਓ। ਕੈਪ ਕੌਣ ਪਾਏਗਾ? ਕੈਪ।
ਹੋ ਜਾਂਦੀ। ਕੈਪ ਪਾਓ ਪੁੱਤ।
ਸਵੇਰੇ ਰੋਟੀਆਂ ਬਣ ਰਹੀਆਂ ਸੀ ਹੁਣੇ। ਜਪਨੂਰ ਨਾ ਸਵੇਰੇ ਭੂਆ ਦੀ ਰੋਟੀ ਬਣਾਈ ਜਾਵੇ ਤੇ ਇਹ ਕੀ ਕੀਤਾ, ਉਹ ਗੱਲਾਂ 'ਚ ਲੱਗ ਗਈ ਆਂਟੀ ਦੇ ਨਾਲ। ਗੱਲਾਂ ਕਰਦੀ ਕਰਦੀ ਇਹਨੇ ਕੀ ਕੀਤਾ, ਉਹਦਾ ਪੇੜਾ ਚੱਕ ਕੇ ਤੇ ਪੇੜਾ ਚੱਕ ਕੇ ਨਾ ਵੇਲਿਆ ਹੋਇਆ ਸੀ ਥੋੜ੍ਹਾ ਜਿਹਾ, ਜਿਵੇਂ ਆਪਾਂ ਬਣਾਉਂਦੇ ਆਂ ਐਵੇਂ ਕਰਦੇ ਆਂ, ਤੇ ਉਹ ਚੱਕ ਕੇ ਲੈ ਆਈ। ਬਾਅਦ 'ਚੋਂ ਵੇਲਣਾ ਵੀ ਚੱਕ ਕੇ ਲਿਆਈ ਤੇ ਰੋਟੀ ਨਾ ਵੇਲਣ ਲੱਗ ਗਈ। ਤੇ ਮੈਂ ਇਹਨੂੰ ਫਟਾਫਟ ਇਹਦੀ ਵੀਡੀਓ ਬਣਾਈ, ਮੈਂ ਕਿਹਾ ਦੇਖ ਲਓ ਵੱਡੇ ਵੱਡੇ ਕੰਮ ਕਰਨ ਲੱਗ ਗਈ ਹੈ। ਇਹ ਕੈਪ ਪਾ ਲਓ ਇੱਧਰ ਆ ਕੇ। ਤੇ ਕੱਲ੍ਹ ਅਸੀਂ ਗਏ ਉੱਥੇ ਅੜੀਸਰ ਸਾਹਿਬ, ਤੇ ਉੱਥੇ ਨਾ ਇੱਕ ਗੱਲ ਤੁਹਾਡੇ ਨਾਲ ਜ਼ਰੂਰ ਕਰਨੀ ਚਾਹੂੰਗੀ। ਰਾਤ ਚੇਤੇ ਨਹੀਂ ਆਈ ਕਿਉਂਕਿ ਥਕਾਵਟ ਸੀ, ਚਲੋ ਕਿਸੇ ਟਾਈਮ ਨਹੀਂ ਵੀ ਚੇਤਾ ਆਉਂਦਾ। ਰਾਤ ਮੇਰੇ ਦਿਮਾਗ 'ਚ ਨਾ ਉਹ ਗੱਲ ਵੱਜਦੀ ਗਈ। ਪਰਸੋਂ ਦੀ ਵੀਡੀਓ ਦੇ ਵਿੱਚ ਜਦੋਂ ਮੈਂ ਤੁਹਾਨੂੰ ਇੰਨੀ ਗੱਲ ਕਹੀ ਸੀ ਕਿ ਹਨਾ, ਕਿ ਇੱਕ ਪਰਮਾਤਮਾ ਦਾ ਡਰ ਹਨਾ ਹੋਣਾ ਚਾਹੀਦਾ, ਹੁੰਦਾ ਏ ਕਿ ਨਹੀਂ ਹੁੰਦਾ, ਕਈਆਂ ਨੂੰ ਨਹੀਂ ਹੁੰਦਾ ਕਿ ਪਰਮਾਤਮਾ ਪ੍ਰਤੱਖ ਸਾਨੂੰ ਦੇਖ ਰਹੇ ਨੇ। ਕੱਲ੍ਹ ਕੀ ਹੋਇਆ, ਅਸੀਂ ਜਦੋਂ ਜੋੜਾ ਸਾਹਿਬ ਤੋਂ ਜੋੜਾ ਜਮ੍ਹਾਂ ਕਰਾ ਕੇ ਜਦੋਂ ਅਸੀਂ ਆ ਰਹੇ ਸੀ ਨਾ, ਉੱਥੇ ਇੱਕ ਸਿਆਣੇ ਬਿਆਣੇ ਅੰਕਲ ਜੀ।
ਜੋੜਾ ਘਰ ਹੁੰਦਾ।
ਜੋੜਾ ਘਰ, ਹਾਂ, ਸਿਆਣੇ ਬਿਆਣੇ ਅੰਕਲ ਜੀ ਨਾ ਸੀ, ਉਹਨਾਂ ਦਾ ਧਿਆਨ ਮੇਰੇ ਵੱਲ ਪਿਆ।
ਉਹ ਨਹੀਂ।
ਉਹਨਾਂ ਦਾ ਧਿਆਨ ਮੇਰੇ ਵੱਲ ਪਿਆ ਤੇ ਪਿੱਛੋਂ ਦੀ ਕਿਸੇ ਨੂੰ ਨਾ ਬੁਲਾਉਣ ਲੱਗ ਗਏ।
ਤੈਨੂੰ ਪਤਾ ਹੀ ਨਹੀਂ। ਹਾਂ ਹਾਂ, ਉਰੇ ਆ, ਉਰੇ ਤੈਨੂੰ ਦਿਖਾਵਾਂ ਕੁਛ।
ਉਰੇ ਆ, ਉਰੇ ਆ, ਦੇਖੀ ਦੇਖੀ ਕਿੰਨੀ ਵੱਡੀ ਏਜ ਦੀ ਜਨਾਨੀ, ਐਵੇਂ ਕਹਿਣ ਲੱਗ ਗਏ। ਤੇ ਇਹ ਹਰਜੀਤ ਨਾਲ ਸੀ।
ਮੈਂ ਕਿਹਾ ਕਿਉਂ ਜਨਾਨੀਆਂ ਵਰਗੀ ਜਨਾਨੀ, ਜਨਾਨੀ ਨਹੀਂ ਦੇਖੀ, ਮੇਰੀ ਵਾਈਫ ਆ, ਮੈਂ ਕਿਹਾ।
ਆਹੋ। ਤੇ ਐਵੇਂ ਫਿਰ ਕੀ ਹੋਇਆ, ਉਹ ਜਦੋਂ ਇਹਨਾਂ ਨੇ ਇੰਨੀ ਗੱਲ ਕਹੀ ਨਾ, ਦੇਖੀ, ਮੈਂ ਇਹ ਚੀਜ਼ ਬਿਆਨ ਇੱਥੇ ਦੱਸਣਾ ਚਾਹੁੰਦੀ ਆ ਕਿ ਗੁਰੂ ਘਰ ਜਾ ਕੇ ਵੀ ਕਈਆਂ ਨੂੰ ਡਰ ਹੀ ਨਹੀਂ ਹੁੰਦਾ।
ਫਿਰ ਉੱਥੇ ਆਂਟੀ ਸੀਗੇ।
ਆਹ ਡਰ ਆਹ ਡਰ ਦੀ ਗੱਲ ਕਰ ਰਹੀ ਸੀ ਮੈਂ ਕਿ ਵੇਖ ਲਓ, ਗੁਰੂ ਘਰ ਦਾ ਵੀ ਨਹੀਂ ਡਰ ਹੁੰਦਾ।
ਚਿੱਟੀ ਦਾੜ੍ਹੀ ਸੀ ਉਹ ਬੰਦੇ
ਇਹ ਨਹੀਂ ਇਨਸਾਨ ਸੋਚਦਾ ਕਿ ਹਰ ਇਨਸਾਨ, ਚਾਹੇ ਉਹਦੀ ਹੱਥ ਬਾਂਹ ਹੈਗੀ ਹੈ ਜਾਂ ਨਹੀਂ ਹੈ ਜਾਂ ਕੋਈ ਅੰਗ ਨਹੀਂ ਹੈਗਾ, ਉੱਥੇ ਬਥੇਰੇ ਸੀ, ਹਨਾ ਹਨਾ। ਤੇ ਚਲੋ ਹਨਾ, ਮਿਹਨਤ ਵੀ ਕਰਦੇ ਨੇ। ਕਿੰਨਾ ਕਈਆਂ ਦਾ ਹੱਥ ਨਹੀਂ ਸੀ, ਇੱਕ ਅੰਕਲ ਦਾ, ਉਹ ਫੇਰ ਵੀ ਮਿਹਨਤ ਕਰਦੇ ਪਏ ਸੀ, ਹਨਾ। ਆਪਾਂ ਉਹਨਾਂ ਤੋਂ ਚਲੋ ਪ੍ਰਸ਼ਾਦ ਦਾ ਡੱਬਾ ਲਿੱਤਾ। ਅੰਗ ਮੈਂ ਕਹਿੰਦੀ ਹਾਂ, ਜਿਹੜਾ ਮਿਹਨਤ ਕਰ ਰਿਹਾ, ਜਿਹੜਾ ਅੰਗਹੀਨ ਹੈ, ਉਹਨਾਂ ਤੋਂ ਜ਼ਰੂਰ ਉਹਨਾਂ ਦੀ ਮਦਦ ਕਰਿਆ ਕਰੋ ਤਾਂ ਕਿ ਚਲੋ ਆਪਣੇ ਘਰ ਦੀ ਉਹਨਾਂ ਦੀ ਵੀ ਰੋਜੀ ਰੋਟੀ ਪੱਕਦੀ ਰਵੇ, ਠੀਕ ਹੈ। ਤੇ ਉਹ ਨਾ ਅੰਕਲ ਵੇਖ ਕੇ ਨਾ ਮੈਨੂੰ ਐ, ਮੈਂ ਕਿਹਾ ਇੱਥੇ ਮੈਂ ਕਹਿੰਦੀ ਹਾਂ ਕਿ ਪਰਮਾਤਮਾ ਦਾ ਵਾਕਈ ਜੀ ਕਈਆਂ ਨੂੰ ਡਰ ਨਹੀਂ ਹੁੰਦਾ ਕਿ ਗੁਰੂ ਘਰ ਨੂੰ ਵੀ ਨਹੀਂ ਛੱਡਦੇ। ਗੁਰੂ ਘਰ ਆ ਕੇ ਵੀ ਹੱਸਦੇ ਐਵੇਂ ਪਏ ਸੀ ਜਿਵੇਂ ਨਾ ਮਜ਼ਾਕ ਕਿੰਨਾ ਉਡਾ ਰਹੇ।
ਫਿਰ ਆਂਟੀ ਨੇ ਕਿਹਾ ਨਾ। ਫਿਰ ਉਹ ਮੇਰੇ ਵਾਲੀ ਗੱਲ ਵੀ ਕਹਿਤੀ ਨਾ ਆਂਟੀ ਨੇ, ਰੰਗ। ਉਹ ਕਹਿੰਦੇ ਰੱਬ ਦੇ ਰੰਗ ਆ ਬਾਈ ਇਹ।
ਹਾਂ, ਤੇ ਇੱਕ ਆਂਟੀ ਮੈਨੂੰ ਲੰਗਰ ਹਾਲ 'ਚ ਮਿਲੇ। ਹਾਂ, ਰੱਬ ਦੇ ਰੰਗ। ਹਾਂ।
ਹਾਂ, ਹਾਂਜੀ ਹਾਂਜੀ, ਕਹਿੰਦਾ ਰੱਬ ਦੇ ਰੰਗ ਆ। ਮੈਂ ਕਿਹਾ ਹੁਣ ਪਤਾ ਲੱਗਿਆ।
ਹਾਂ, ਫਿਰ ਉਹਨਾਂ ਦੀ ਜ਼ੁਬਾਨ ਜੇ ਕਹਿ ਲਓ ਉਸੇ ਟਾਈਮ ਹੀ ਚੇਂਜ ਹੋ ਗਈ ਜਦੋਂ ਕਿਸੇ ਨੇ ਟੋਕਿਆ ਉਹਨਾਂ ਨੂੰ।
ਹੂੰ ਹੂੰ
ਫਿਰ ਕੀ ਹੋਇਆ, ਇੱਕ ਜਦੋਂ ਆਪਾਂ ਲੰਗਰ ਹਾਲ ਗਏ ਨਾ, ਚਲੋ ਆਪਾਂ ਤੇ ਗੱਲਬਾਤ 'ਚ ਲੱਗੇ ਸੀ ਕਿ ਕਿਉਂਕਿ ਹਰਜੀਤ ਨੂੰ ਅੱਗੇ ਤੱਕ ਲੈ ਕੇ ਜਾਣਾ ਸੀ ਉੱਥੇ ਲੰਗਰ ਹਾਲ 'ਚ, ਵੀਲ ਚੇਅਰ ਉੱਥੇ ਬਾਹਰ ਹੀ ਖੜੀ ਕੀਤੀ ਤੇ ਅੰਦਰ ਵੀ ਗਏ।
ਹੂੰ
ਉੱਥੇ ਇੱਕ ਆਂਟੀ ਮੈਨੂੰ ਆਏ, ਜਪਨੂਰ ਟਿਕਦੀ ਨਹੀਂ, ਜਪਨੂਰ ਨੂੰ ਤਾਂ ਕਦੀ ਭਾਜੀ ਫੜਨ ਕਦੇ ਮੈਂ ਫੜਾਂ, ਐਵੇਂ ਕਰਨਾ ਪੈ ਰਿਹਾ ਸੀ। ਉੱਥੇ ਇੱਕ ਆਂਟੀ ਮੇਰੇ ਕੋਲ ਨਾ, ਉਹ ਨਾ ਭਾਂਡਿਆਂ ਦੀ ਸੇਵਾ ਕਰੀ ਜਾਂਦੇ ਸੀ, ਜਿਵੇਂ ਬਰਤਨ ਪਕੜਾਉਂਦੇ ਨਾ ਜਦੋਂ ਲੰਗਰ ਵਾਸਤੇ, ਉਹ ਕਰੀ ਜਾਂਦੇ ਸੀ।
ਹੂੰ ਹੂੰ ਹੂੰ।
ਉਹ ਮੇਰੇ ਕੋਲ ਆਏ, ਉਹ ਮੈਨੂੰ ਕਹਿੰਦੇ, ਗੁੱਡੀ ਇਹ ਤੇਰੀ ਗੁੜੀਆ ਏ, ਗੁੜੀਆ ਏ ਕਿ ਕਾਕਾ ਏ? ਮੈਂ ਕਿਹਾ ਗੁੜੀਆ ਹੈ। ਕਹਿੰਦੇ ਤੇਰੀ ਹੈ? ਮੈਂ ਕਿਹਾ ਹਾਂਜੀ ਮੇਰੀ ਹੈ। ਕਹਿੰਦੇ ਅੱਛਾ, ਕਹਿੰਦੇ ਚਲੋ ਕੋਈ ਨਹੀਂ, ਪਰਮਾਤਮਾ ਦੇ ਰੰਗ ਹੈ, ਦੇਖ ਲਓ ਹਨਾ, ਪਰਮਾਤਮਾ ਕਿੱਥੇ ਲਿਆ ਕੇ ਖੜਾ। ਅੱਜ ਮੈਨੂੰ ਇਸ ਚੀਜ਼ ਦਾ ਨਾ ਮਾਣ ਕਹਿ ਲਓ, ਮਾਣ ਨਹੀਂ ਕਰਾਂਗੀ ਪਰ ਪਰਮਾਤਮਾ ਦੀ ਦਿੱਤੀ ਹੋਈ ਦੇਣ ਕਹਾਂਗੀ ਕਿ ਉਹਨੇ ਮੈਨੂੰ ਇੰਨਾ ਮਾਣ ਬਖਸ਼ਿਆ ਇਸ ਚੀਜ਼ ਤੋਂ ਕਿ ਕਿੱਥੇ ਮੈਨੂੰ ਗੱਲਾਂ ਕੀਤੀਆਂ ਜਾਂਦੀਆਂ ਸੀ ਮੈਨੂੰ ਹਾਈਟ ਤੋਂ ਲੈ ਕੇ, ਹਨਾ, ਲੋਕੀ ਕਿਵੇਂ ਬੋਲਦੇ ਸੀ, ਤੇ ਅੱਜ ਜਿਨ੍ਹਾਂ ਦੀ ਮੱਤ ਸਹੀ ਹੈ ਉਹ ਮੈਨੂੰ ਕਿਵੇਂ ਬੋਲਦੇ ਨੇ, ਹਨਾ, ਕਿ ਇਹ ਤੇਰੀ ਹੈ ਕਿ ਪਰਮਾਤਮਾ ਦੇ, ਉਹਨਾਂ ਨੂੰ ਹੈ ਹੀ ਪਰਮਾਤਮਾ ਹੈਗਾ ਤੇ ਡਰ ਵੀ ਹੈਗਾ, ਤਾਂ ਹੀ ਕਰਕੇ ਉਹ ਇੰਨੀ ਗੱਲ ਕਹਿੰਦੇ ਨੇ ਨਾ। ਤੇ ਜਿਨ੍ਹਾਂ ਨੂੰ ਹੈ ਹੀ ਨਹੀਂ, ਸਿਆਣੇ ਬਿਆਣੇ ਹੋ ਕੇ ਵੀ ਉਹਨਾਂ ਦੀ ਸ਼ਾਇਦ ਅਕਲ ਗਿੱਟਿਆਂ 'ਚ ਹੈ ਕਿ ਕਿੱਥੇ ਹੈਗੀ ਹੈ, ਕਿ ਹੈ ਹੀ ਨਹੀਂ ਹੈਗੀ, ਤੇ ਗੁਰੂ ਘਰ ਆ ਕੇ ਵੀ ਨਹੀਂ ਛੱਡਦੇ ਗੱਲਾਂ ਨੂੰ, ਹਨਾ। ਬਾਹਰ ਤੇ ਤੁਸੀਂ ਕਰਨੀਆਂ ਹੀ ਕਰਨੀਆਂ।
ਇੱਕ ਮੈਂ ਉਹ ਆਂਟੀ ਅੰਕਲ ਗੱਲਾਂ ਕਰੀ ਜਾਂਦੇ ਸੀ, ਜੋੜਾ ਘਰ ਮੂਹਰੇ ਜੋੜਾ ਪਾਈ ਜਾਂਦੇ ਸੀਗੇ।
ਹੂੰ
ਉਹ ਦੇਖੀ ਜਾਣ ਆਪਣੇ ਲਈ।
ਹੂੰ
ਫਿਰ ਅੰਕਲ ਕਹਿੰਦੇ ਰੱਬ ਦੇ ਰੰਗ ਆ, ਠੀਕ ਹੈ।
ਹੂੰ
ਤੇ ਮੇਰਾ ਉਹਨਾਂ ਦੀਆਂ ਗੱਲਾਂ 'ਚ ਧਿਆਨ, ਉਹਨਾਂ ਨੂੰ ਕੋਈ ਪਤਾ ਨਹੀਂਗਾ।
ਹੂੰ ਹਾਂ
ਉਹ ਆਪਸ ਵਿੱਚ ਗੱਲਾਂ ਕਰੀ ਜਾਂਦੇ, ਕਹਿੰਦੇ ਰੱਬ ਦੇ ਰੰਗ ਆ, ਦੇਖ ਲਾ ਨਾ।
ਹੂੰ
ਤੇ ਮੇਰਾ ਉਹਨਾਂ 'ਚ ਧਿਆਨ, ਤੇ ਮੇਰਾ ਇੱਕ ਦਿਲ ਕਰੇ ਉਹਨਾਂ ਨੂੰ ਬੁਲਾਵਾਂ ਵੀ, ਹਨਾ।
ਜਿਵੇਂ ਸੰਗਰੂਰ ਤੋਂ ਭੈਣ ਸੀਗੇ ਕੱਲ, ਦੇਖਿਓ ਆਪਣੇ ਵਾਂਗੂ ਮਿਲੇ ਹਨਾ।
ਆਹ ਖਾ ਲਾ। ਹਾਂ, ਉਹ ਜਦੋਂ ਅਜੇ ਅਸੀਂ ਉਤਰੇ ਹੀ ਸੀ ਕਾਰ ਤੋਂ ਤੇ ਬਾਹਰਲੀ ਸਾਈਡ ਆਏ, ਦੁਕਾਨਾਂ ਵਾਲੀ ਸਾਈਡ, ਤੇ ਉਹਨਾਂ ਨੇ ਦੂਰੋਂ ਹੀ ਵੇਖਿਆ।
ਉਹਨਾਂ ਦੀ ਜਿਵੇਂ ਨਾ ਜਿਵੇਂ ਕਿ ਪਿੰਡਾਂ ਵਾਲੀਆਂ ਕੁੜੀਆਂ ਕਹਿੰਦੀਆਂ, ਬੁੜੀਆਂ ਕਹਿੰਦੀਆਂ ਹੁੰਦੀਆਂ, ਮਾਂ ਸਦਕੇ ਮੇਰਾ ਵੀਰਾ ਮਿਲ ਗਿਆ ਹਨਾ। ਤੇ ਮੈਨੂੰ ਆਪਣਾ ਬਣ ਜਿਹਾ ਲੱਗਿਆ, ਮੈਨੂੰ ਬਹੁਤ ਜਾਣੀ ਕਿ ਵੀ ਲੱਗਿਆ।
ਹਾਂ। ਹੂੰ ਹੂੰ।
ਤੇ ਮੈਨੂੰ ਗੋਰਾ ਪਤਾ ਕੀ ਕਹਿੰਦਾ? ਮੈਨੂੰ ਕਹਿੰਦਾ ਸਿੱਧੂ ਮੂਸੇ ਵਾਲੇ ਜਿੰਨੀ ਚੜਾਈ ਆ। ਮੈਂ ਕਿਹਾ ਨਹੀਂ ਬਾਈ, ਉਹਦੇ ਤੱਕ ਤਾਂ ਨਹੀਂ ਪਹੁੰਚ ਸਕਦੇ ਆਪਾਂ ਬਾਈ, ਠੀਕ ਹੈ।
ਉਹਦੇ ਜਿੰਨੀ ਨਹੀਂ ਹੈ।
ਤੇ ਪਰ ਉਹਨੇ ਜਾਣੀ ਕਿ ਜਿੰਨੀ ਕੁ ਉਹਨੇ ਕਮਾਈ ਸੀ ਹਨਾ, ਮਾਣ ਇੱਜ਼ਤ, ਠੀਕ ਹੈ,
ਚਲੋ ਸਾਰੇ ਪਾਸੇ ਮਿਲਦਾ ਕਿਤੇ, ਜਿੱਥੇ ਵੀ ਜਾਂਦੇ ਆ ਹਨਾ, ਅਸੀਂ ਆਹ ਜਾਂਦੇ ਤਾਂ ਬਹੁਤ ਘੱਟ ਆ, ਪਰ ਜਿੱਥੇ ਵੀ ਜਾਂਦੇ ਆ ਦੂਜੇ ਸ਼ਹਿਰ 'ਚ, ਇੱਕ ਭੈਣ ਦਾ ਮੈਸੇਜ ਆਇਆ ਕਿ ਮਲੇਰਕੋਟਲੇ ਵੀ ਆਇਓ, ਪਰ ਮੈਂ ਕਹਿੰਦੀ ਹਾਂ ਪਰਮਾਤਮਾ ਇੱਥੋਂ ਤੱਕ ਕਰਦੇ, ਜਿੱਦਣ ਗੱਡੀ ਆ ਗਈ ਉਦਣ ਮੈਂ ਕਹਿੰਦੀ ਹਾਂ ਜਿੰਨਾ ਜਿੰਨਾ ਨਾਲ ਵਾਅਦਾ ਕੀਤਾ ਹੋਇਆ ਉੱਥੇ ਉੱਥੇ ਜ਼ਰੂਰ ਪਹੁੰਚਾਂਗੇ ਹਨਾ।
ਹੋਣੀ ਚਾਹੀਦੀ ਆ ਹਨਾ। ਉਹ ਭੈਣ ਨਾ
ਜਿਵੇਂ ਗੁਰੂ ਘਰ ਦੇ ਵਿੱਚ ਜਿੱਥੇ ਜਿੱਥੇ ਦੇ ਹੈਗੇ ਨੇ ਵੱਡੇ। ਚਲੋ ਜੱਪੂ ਉੱਪਰ ਚੱਲੀਏ, ਉੱਥੇ ਅਸੀਂ। ਚਲੋ ਸਫਾਈਆਂ ਹੋ ਗਈਆਂ ਸਾਰੀਆਂ। ਅੱਜ ਬੈੱਡ ਬੂਡ ਬਿਸਤਰੇ ਵਗੈਰਾ ਬਾਹਰ ਪਾਏ ਸੀ ਉੱਥੇ ਧੁੱਪ 'ਚ, ਕਿਉਂਕਿ ਜਪਨੂਰ ਨੇ ਸਾਰਾ ਹੀ ਪਾਣੀ ਗੇਰਤਾ, ਠੰਡਾ ਕਰਤਾ। ਇਹ ਬਹੁਤ ਸ਼ਰਾਰਤੀ ਹੋ ਗਿਆ ਹਨਾ। ਕੀ ਗੇਰਿਆ ਸੀ? ਮੰਮ ਗੇਰਿਆ ਸੀ ਨਾ। ਲੈ ਨਖਰੇ। ਸਾਰੇ ਕਹਿੰਦੇ ਜਪਨੂਰ ਨੂੰ ਜ਼ਿਆਦਾ ਦਿਖਾਇਆ ਕਰੋ। ਲਓ, ਰੋਟੀ ਕਿਵੇਂ ਬਣਾਈ ਸੀ ਸਵੇਰੇ? ਰੋਟੀ ਕਿਵੇਂ ਪਾਈ ਸੀ? ਜਿੰਨੇ ਜਿੰਨੇ ਪ੍ਰਸ਼ਾਦਾ ਛਕਣਾ ਨਾ ਜਪਨੂਰ ਦੇ ਹੱਥ ਦਾ, ਤੁਸੀਂ ਸਾਰੇ ਛਕ ਲਿਓ। ਅਸੀਂ ਖਵਾਈ ਤੇ ਵੈਸੇ ਕੱਚੀ ਹੈ, ਕੱਚੀ ਰੋਟੀ ਖਵਾਈ ਜਾਂਦੀ ਸੀ। ਓਹ ਪਾਪਾ ਕਿੱਥੇ? ਪਾਪਾ ਨੂੰ ਦੇਖਿਆ, ਪਾਪਾ ਨੂੰ ਪਾਰੀ ਕਰਕੇ ਆ। ਪਾਪਾ ਨੂੰ ਪਾਰ ਨਹੀਂ ਕੀਤਾ ਸਵੇਰ ਦਾ, ਪਾਪਾ ਨੂੰ ਪਾਰ ਨਹੀਂ ਕੀਤਾ। ਜੱਪੂ, ਜੱਪੂ ਪਾਰ ਨਹੀਂ ਕੀਤਾ। ਮੈਂ ਬਹਿਣ ਲੱਗੀ ਇੱਥੇ ਫਿਰ। ਆ ਜਾਓ, ਚਲੀਏ ਉੱਪਰ ਚਲੀਏ। ਪਾਪਾ ਨੂੰ ਕਹੋ ਪਾਪਾ ਕਮਿੰਗ। ਜਾਣਾ ਨਹੀਂ?
ਨੂਰੇ
ਲੈ, ਪਾਪੂ ਵੱਜੀ ਜਾਂਦਾ।
ਪਾਰ ਤਾਂ ਕਰਦੇ ਮੈਨੂੰ, ਮੈਨੂੰ ਪਾਰ ਨਹੀਂ ਕਰਦਾ
ਉਹ ਪਾਪਾ ਨਾਰਾਜ਼ ਹੋ ਗਏ ਪੁੱਤ, ਪਾਪਾ ਕਹਿੰਦੇ ਪਾਰ ਨਹੀਂ ਕੀਤਾ।
ਬੱਪੂ, ਪਾਰ ਨਹੀਂ ਕਰਦਾ ਮੈਨੂੰ। ਮੈਂ ਲੈ ਕੇ ਨਹੀਂ ਜਾਣਾ।
ਨਾਸ਼ਤਾ ਬਣਾਵਾਂ ਹਨਾ ਨਾ।
ਦੀਪਕੇ ਕੀ ਕਰਦੀ ਆ? ਨੂਰ ਓਏ, ਇਹ ਟੁੱਟ ਜੂਗੀ, ਇਹ ਨਹੀਂ ਲਾਉਣੀ।
ਜਪਨੂਰ ਔਰ ਮੋਟੇ ਹੋ ਗਏ।
ਮੋਟੋ ਸ਼ਾਇਦ ਤੋੜੂਗੀ ਸੀਸੀ ਸਿਹਤ ਵਾਲੀ,
ਹੈ।
ਸਿਹਤ ਵਾਲੀ ਸੀਸੀ ਚੱਕੀ ਜਾਂਦੀ ਆ।
ਮੈਂ ਇੱਥੇ ਕੀ ਲੈਣ ਆਈ ਸੀ? ਸੌਕਸ।
ਖੋਪਾ ਖਾ ਰਹੀ ਹੈ ਜਿੱਪੀ। ਨੂਰ ਕੀ ਖਾਣਾ ਏ?
ਰੋਟੀ ਪਾਣੀ ਖਾ ਲਿਆ ਕਰ।
ਮਤਲਬ ਮੰਮੀ ਆ ਗਈ।
ਚਲ ਆ ਜਾ, ਸੌਕਸ ਪਾ। ਮੈਂ ਨਾਈ ਨਾਈ ਕਰਨੀ ਹੈ, ਪਾਣੀ ਮੈਂ ਬਸ ਹੋ ਜਾਣਾ ਗਰਮ ਹੋਣੇ।
ਚਲੋ।